ਤਾਂ ਹੋਊਗਾ ਐ ਵੀ ਹੋਊਗਾ।
ਸਰ, ਕੀ ਨਾਮ ਆਪਣਾ?
ASI Inderjit Singh.
Sir, ਜੇ ਗੱਲ ਕਰੀਏ ਸ੍ਰੀ ਹਰਿਮੰਦਰ ਸਾਹਿਬ ਤੋਂ ਬਾਅਦ ਜਿਹੜਾ ਵੇਲਾ ਹੋਣ ਲੱਗ ਪਿਆ, ਉਸ ਤੋਂ ਬਾਅਦ ਜਿਹੜੀ ਸਿਕਿਉਰਿਟੀ ਵਧਾਈ ਗਈ ਪੂਰੇ ਪੰਜਾਬ ਦੇ ਧਾਰਮਿਕ ਸਥਲਾਂ, ਕੀ ਇੱਥੇ ਵੀ ਕਿੰਨੀ ਕੁ ਸਿਕਿਉਰਿਟੀ ਵਧਾਈ ਗਈ, ਕੀ ਹੈ?
ਇੱਥੇ ਵੀ ਵਧਾਈ ਗਈ ਹੈ ਸਿਕਿਉਰਿਟੀ, ਪ੍ਰਾਈਵੇਟ ਸਿਕਿਉਰਿਟੀ ਵੀ ਆ ਸਾਡੇ ਨਾਲ। ਅਸੀਂ 8 ਮੁਲਾਜ਼ਮ ਆ ਇੱਥੇ ਟੋਟਲ। ਤਿੰਨ ਗੇਟ ਆ ਮੇਨ ਗੇਟ ਜਿਹੜੇ ਆਵਾਜਾਈ ਵਾਸਤੇ। ਅਮਰਨਾਥ ਯਾਤਰਾ ਚੱਲ ਰਹੀ ਆ, ਉਹਦੇ ਕਰਕੇ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਆ। ਆਉਂਦੇ ਜਾਂਦੇ ਯਾਤਰੀਆਂ ਦਾ ਹਰੇਕ ਦਾ ਸਮਾਨ ਚੈੱਕ ਕਰਕੇ ਫਿਰ ਅੰਦਰ ਜਾਣ ਦਈਦਾ, ਪੁੱਛ ਗਿੱਛ ਪੂਰੀ ਕਰੀਦੀ ਆ। ਜਿਹੜੀਆਂ ਅਮਰਨਾਥ ਯਾਤਰਾ ਤੋਂ ਬੱਸਾਂ ਆਉਂਦੀਆਂ ਇੱਥੇ, ਉਹਨਾਂ ਦਾ ਲਿਖੀਦਾ ਵੀ ਆ, ਡਰਾਈਵਰ ਦਾ ਨਾਮ, ਗੱਡੀ ਦਾ ਨੰਬਰ, ਕਿੱਥੋਂ ਆਏ, ਕਿੱਥੇ ਜਾਣਾ, ਸਾਰੀ ਚੰਗੀ ਤਰ੍ਹਾਂ ਬੈਗ ਬੂਗ ਚੈੱਕ ਕਰਕੇ ਤਾਂ ਫਿਰ ਜਾਣਾ।
ਪਹਿਲੇ ਕਿੰਨੇ ਮੁਲਾਜ਼ਮ ਸੀਗੇ?
ਪਹਿਲੇ ਵੀ ਟੋਟਲ 8 ਹੀ ਆ ਚੱਲਣ ਦਾ। ਜਿੱਦਾਂ ਡਿਊਟੀ ਕੋਈ ਪੈ ਜਾਂਦੀ ਆ, ਉਹਦੇ ਕਰਕੇ ਸਾਨੂੰ ਪੁਲਿਸ ਲਾਈਨ ਚੋਂ ਜਾਂ ਥਾਣੇ ਚੋਂ ਮੁਲਾਜ਼ਮ ਮਿਲ ਜਾਂਦੇ।
ਜੇਕਰ ਚੈਕਿੰਗ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਤੁਹਾਡੇ ਵੱਲੋਂ?
ਚੈਕਿੰਗ ਜਿੱਦਾਂ ਕੋਈ ਲੇਡੀਜ਼ ਬੈਗ ਆ, ਉਹ ਲੇਡੀਜ਼ ਚੈੱਕ ਕਰਦੇ ਆ, ਜੈਂਟਸ ਜੈਂਟਸ ਕਰਦੇ ਆ ਚੈੱਕ।
ਲੇਡੀਜ਼ ਮੁਲਾਜ਼ਮ ਦੀ ਗੱਲ ਕਰੀਏ, ਕਿੰਨੇ ਲੇਡੀਜ਼ ਮੁਲਾਜ਼ਮ?
ਤਿੰਨ ਲੇਡੀਜ਼ ਆ, ਚਾਰ ਜੈਂਟਸ।
ਕੋਈ ਮੰਦਿਰ ਵੱਲੋਂ ਜਾਂ ਮੰਦਿਰ ਦੇ ਕਿਸੇ ਅਧਿਕਾਰੀਆਂ ਨੂੰ, ਸੀਨੀਅਰ ਅਧਿਕਾਰੀਆਂ ਵੱਲੋਂ ਤੁਹਾਨੂੰ ਹਦਾਇਤਾਂ ਮਿਲੀਆਂ ਹੋਣਗੀਆਂ?
ਹਦਾਇਤਾਂ ਮਿਲੀਆਂ ਪੂਰੀ ਮੰਦਰ ਦੀ, ਜਿਹੜਾ ਕੋਈ ਯਾਤਰੀ ਆਉਂਦਾ ਵਾ, ਅੰਦਰ ਜਾਂਦਾ, ਉਹਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਤਾਂ ਫਿਰ ਜਾਣ ਦਈਦਾ ਅੰਦਰ।
ਸਰ, ਜੇਕਰ ਗੱਲ ਕਰੀਏ ਸਰ, ਜਿੱਦਾਂ ਕੋਈ ਫੰਕਸ਼ਨ ਹੁੰਦਾ ਜਾਂ ਮੰਦਿਰ ਵਿੱਚ ਕੋਈ ਪ੍ਰੋਗਰਾਮ ਹੁੰਦਾ, ਫੋਰਸ ਅਲੱਗ ਵੀ ਮੰਗਾਈ ਜਾਂਦੀ ਬਾਹਰੋਂ?
ਹਾਂਜੀ, ਬਾਹਰੋਂ ਮਿਲ ਜਾਂਦੀ ਸਾਨੂੰ, ਪੁਲਿਸ ਲਾਈਨ ਚੋਂ ਵੀ ਮਿਲ ਜਾਂਦੀ, ਥਾਣੇ ਚੋਂ ਵੀ ਮਿਲ ਜਾਂਦੀ ਆ।
ਥਾਣੇ ਦਾ ਸੰਬੰਧ ਕਰਨਾ ਪੈਂਦਾ?
ਹਾਂਜੀ।
ਤੇ ਜਿਹੜੇ ਤੁਹਾਡੇ ਸਿਕਿਉਰਿਟੀ ਇੰਚਾਰਜ ਆ, ਉਹਨਾਂ ਵੱਲੋਂ ਕੀ ਕੀ ਹਦਾਇਤਾਂ ਦਿੱਤੀ?
ਉਹਨਾਂ ਵੱਲੋਂ ਇਹੀ ਹਦਾਇਤਾਂ ਵੀ ਕੋਈ ਵੀ ਯਾਤਰੀ ਆਉਂਦਾ, ਜਿਹਦੇ ਕੋਲ ਸਮਾਨ ਆ, ਬੈਗ ਆ, ਉਹ ਚੰਗੀ ਤਰ੍ਹਾਂ ਚੈੱਕ ਕਰਕੇ ਫਿਰ ਅੰਦਰ ਜਾਣ ਦੇਣਾ। ਪੂਰੀ ਪੁੱਛ ਗਿੱਛ ਕਰਕੇ ਤਾਂ ਫਿਰ ਅੰਦਰ ਜਾਣ ਦੇਣਾ, ਕਿੱਥੋਂ ਆਏ, ਕਿੱਥੇ ਜਾਣਾ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।